ਸਾਨੂੰ ਸਾਨੂੰ ਕੋਈ ਸਾਨੂੰ ਕੋਈ ਸਰਕਾਰ ਨਹੀਂ ਮਾਰ ਸਕਦੀ, ਨਾ ਸੈਂਟਰ ਦੀ, ਸਾਨੂੰ ਦੂਜੀਆਂ ਕਮਿਊਨਿਟੀਆਂ ਨਹੀਂ ਮਾਰ ਸਕਦੀਆਂ।
ਜੋ ਵੀ ਰੋਟੀਆਂ ਸੇਕਣਾ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਸਾਡੇ ਦੇ ਸਾਡੇ ਪੰਜਾਬ ਦੇ ਗਦਾਰਾਂ ਨੇ ਮਾਰਿਆ। ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ ਇਹਨਾਂ ਸਾਡੇ ਗਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ? ਦਰਿਆ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ। ਬੇੜਾ ਬਹਿ ਗਿਆ ਇਹਨਾਂ ਪੰਜਾਬ ਦੇ ਲੀਡਰਾਂ ਦਾ, ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਇਸ ਪੰਜਾਬ ਦੇ ਗਦਾਰਾਂ ਨੇ। ਉਹ ਕੋਈ ਇੱਕ ਵੀ ਨਹੀਂ ਜੰਮਦਾ, ਉਹ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਹਿੰਦਾ ਮੈਂ ਪੰਜਾਬ ਦੀ ਖਾਤਰ ਖੜਾ। ਅੱਜ ਮਰ ਬੰਦਾ ਰਾਤ ਨੂੰ ਮਰ ਜਵੇ, ਫਿਰ ਇਹਦਾ ਅੰਸ਼ ਬੰਸ਼ ਕਿਹਨੇ ਦੇਖਣੀ ਆ? ਇਹ ਦਾਤਾ ਰੋਟੀ ਦੇਣ ਵਾਲਾ, ਇਹਦਾ ਢਿੱਡ ਭਰਨ ਲੱਗੇ ਹੋਏ ਨੇ। ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਦੇ ਪੰਜਾਬ ਦੇ ਗਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ। ਹੁਣ ਆ ਕੇ ਸਾਰੀਆਂ ਪਾਰਟੀਆਂ ਡਰਾਮਾ ਕ- ਕਰਦੀਆਂ। ਨਹਿਰਾਂ ਦੇ ਲਈ ਪੈਸਾ ਨਹੀਂ ਸੀ ਆਇਆ, ਬੰਨ ਕਿਹਨੇ ਲਾਉਣੇ ਸੀ, ਨਹਿਰਾਂ ਸਫਾਈ ਕਿਹਨੇ ਕਰਨੀ ਸੀਗੀ, ਉਹ ਪੈਸਾ ਕਿਹਨੇ ਖਾਧਾ? ਹਜ਼ਾਰਾਂ ਕਰੋੜ ਰੁਪਈਆ ਖਾ ਕੇ ਇਹ ਕੀ ਕਰਦੇ ਨੇ? ਇਹਨਾਂ ਨੂੰ ਪਤਾ ਬਾਅਦ ਵਿੱਚ ਵੀ ਹੁਣ ਤਾਂ ਦੋ ਹਜ਼ਾਰ ਕਰੋੜ ਖਾਧਾ, ਹਜ਼ਾਰ ਕਰੋੜ ਖਾਧਾ, ਸਰਕਾਰ ਬਦਲ ਗਈ, ਅਗਲੀ ਸਰਕਾਰ ਨੂੰ ਸੌ ਰੁਪਈਆ ਇਹ ਵੰਡ, ਸੌ ਕਰੋੜ ਰੁਪਈਆ ਵੰਡ ਦੇਣਗੇ ਉਹਨਾਂ ਨੂੰ, ਉਹਨਾਂ ਦਾ ਮੂੰਹ ਬੰਦ ਕਰ ਦੇਣਗੇ, ਅਫਸਰਸ਼ਾਹੀ ਦਾ ਮੂੰਹ ਬੰਦ ਕਰ ਦੇਣਗੇ। ਇੱਥੇ ਹੀ ਇਹ ਸ- ਇਹ ਸਿਰ ਥੱਲੇ ਸਰਾਣਾ ਦੇ ਕੇ ਸੁੱਤੇ ਰਹਿੰਦੇ ਨੇ, ਜੇਲ੍ਹ ਇਹਨਾਂ ਨੇ ਕਿੱਥੋਂ ਜਾਣਾ? ਉਹਦੀ ਵਜ੍ਹਾ ਕਰਕੇ ਕਿਸੇ ਕਿਸੇ ਲੀਡਰ ਨੂੰ, ਕਿਸੇ ਅਫਸਰ ਨੂੰ ਕੋਈ ਡਰ ਨਹੀਂ ਹੈਗਾ। ਇਹ ਸਾਡੇ ਕਿਸਾਨਾਂ ਨੇ ਬੇੜਾ ਗਰਕ ਕਰਿਆ।
ਇਹ ਜਿਹੜਾ ਇਹ ਜਿਹੜਾ।